ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਗੁਰਦੁਆਰਾ ਸ੍ਰੀ ਗੁਰੂ ਅੰਗਦ ਦੇਵ ਜੀ sector 42 ਦੇ ਦਰਸ਼ਨ ਕਰਵਾਉਂਦੇ ਹਾਂ ਜੀ। ਇਹ ਇੱਥੇ ਚੈਰੀਟੇਬਲ dental clinic, ਜਿਹੜਾ ਕਿ udham NGO ਨਾਲ ਇੱਥੋਂ ਉਪਰਾਲਾ ਕਰਦੇ ਨੇ ਤੇ ਇੱਥੇ ਅਲੱਗ-ਅਲੱਗ ਚੈਰੀਟੇਬਲ ਡਾਇਗਨੋਸ ਸੈਂਟਰ ਵੀ ਹੈ, ਜਿੱਥੇ ਅਲੱਗ-ਅਲੱਗ ਫੈਸਿਲਿਟੀਜ਼, ਬਾਇਓਕੈਮਿਸਟਰੀ, ਹੈਮਾਟੋਲੋਜੀ, ਸੀਰੋਲੋਜੀ, ਯੂਰੋਲੋਜੀ ਤੇ ਹੋਮ ਸੈਂਪਲ ਕਲੈਕਸ਼ਨ ਫੈਸਿਲਿਟੀ ਵੀ ਅਵੇਲੇਬਲ ਹੈ। ਇੱਥੇ ਇਹ ਵੀ ਬੋਰਡ ਲੱਗਿਆ ਹੋਇਆ ਹੈ, ਗੁਰਮਤਿ ਸਮਾਗਮ ਚੱਲ ਰਹੇ ਨੇ 15 ਨਵੰਬਰ ਤੋਂ ਤੇ ਸਵੇਰ ਦੇ ਪ੍ਰੋਗਰਾਮਾਂ ਦਾ ਵੇਰਵਾ ਇਸ ਤਰ੍ਹਾਂ ਹੈ ਤੇ ਸ਼ਾਮ ਨੂੰ ਵੀ ਦੀਵਾਨ ਸਜਦੇ ਨੇ। ਤੇ ਇੱਥੇ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਗਿਆ ਹੈ, ਜਿਸ ਦਾ ਟਾਈਮ 2 ਦਸੰਬਰ ਨੂੰ ਰੱਖਿਆ ਹੋਇਆ ਹੈ। ਤੇ ਇਹ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ ਹੈ। ਬੜੀ ਦਇਆ ਕੀਤੀ ਮਾਲਕ ਨੇ ਕਿ ਸੱਜੇ ਪਾਸੇ ਨਿਸ਼ਾਨ ਸਾਹਿਬ ਹੈ। ਤੇ ਆਓ ਆਪਾਂ ਅੰਦਰ ਬਾਬਾ ਜੀ। ਖੱਬੇ ਪਾਸੇ ਜੋੜਾ ਘਰ ਹੈ ਜੀ। ਇੱਧਰ ਆਫਿਸ ਹੈ। ਅੱਜ 16 ਨਵੰਬਰ ਹੈ ਜੀ, ਪਹਿਲੀ ਮੱਘਰ ਸੰਗਰਾਂਦ ਦਾ ਦਿਹਾੜਾ ਹੈ। ਇਹ ਅੱਜ ਦਾ ਫਰਮਾਨ ਹੈ ਜੀ। ਆਓ ਜੀ, ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਜੀ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿਨਾਮ ਵਾਹਿਗੁਰੂ।
ਇੱਧਰ ਸਟੇਜ ਹੈ ਜੀ, ਭਾਈ ਸਾਹਿਬ ਹੁਣੇ ਆਉਣਗੇ। ਅਜੇ ਸੰਗਤਾਂ ਵੀ ਘੱਟ ਹੀ ਆਈਆਂ ਨੇ, ਹੌਲੀ ਹੌਲੀ ਆਉਣੇ ਸ਼ੁਰੂ ਹੋਏ ਨੇ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।